ਪਟੀਸ਼ਨ ਪਾਈ ਸੀਗੀ। ਭਲਕੇ ਇੱਕ ਜੁਲਾਈ ਨੂੰ ਇਸ ਪਟੀਸ਼ਨ ਦੀ ਸੁਣਵਾਈ ਹੋਣੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਹੁਣ ਦੱਸੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ ਇਹ ਪਟੀਸ਼ਨ ਹੁਣ ਵਾਪਸ ਲੈ ਲਈ ਗਈ ਹੈ। ਤਾਂ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਆਖਿਰਕਾਰ ਇਹ ਪਟੀਸ਼ਨ ਪਹਿਲਾਂ ਤਾਂ ਪਾਈ ਗਈ, ਤਾਂ ਹੁਣ ਵਾਪਸ ਕਿਉਂ ਲਈ ਗਈ, ਕੀ ਆਖਿਰਕਾਰ ਹੁਣ ਕੀ ਵਜ੍ਹਾ ਬਣੀ ਹੈ ਕਿ ਇਹ ਪਟੀਸ਼ਨ ਵਾਪਸ ਲੈ ਲਈ ਗਈ ਹੈ? ਸੋ ਵੱਖ-ਵੱਖ ਸਵਾਲ ਜੋ ਹੈ ਉੱਠਣੇ ਸ਼ੁਰੂ ਹੋ ਚੁੱਕੇ ਨੇ। ਲੇਕਿਨ ਦੱਸਦੇ ਕਿ ਇਹ ਵੱਡੀ ਖਬਰ ਜੋ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਜੋ ਹੈ ਇੱਥੇ ਕੀਤਾ ਗਿਆ ਸੀਗਾ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ, ਲੇਕਿਨ ਹੁਣ ਜੋ ਹੈ ਇੱਥੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੋ SGPC ਦੇ ਖਿਲਾਫ ਪਟੀਸ਼ਨ ਪਾਈ ਗਈ ਸੀਗੀ, ਜਿਸ ਦੀ ਭਲਕੇ ਸੁਣਵਾਈ ਵੀ ਹੋਣੀ ਸੀਗੀ, ਲੇਕਿਨ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਜੋ ਹੈ ਇੱਥੇ ਉਹ ਆਪਣੀ ਪਟੀਸ਼ਨ ਨੂੰ ਵਾਪਸ ਲੈ ਲਿਆ ਗਿਆ ਹੈ। ਸੋ ਕੀ ਕਾਰਨ ਬਣਿਆ, ਕੀ ਕੁਝ ਕਾਰਵਾਈ ਹੋਈ ਹੈ, ਕੀ ਇਸ ਦੇ ਪਿੱਛੇ ਕੋਈ ਚਰਚਾ ਹੋਈ ਹੈ, ਉਹ ਜੋ ਹੈ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਕੁਝ ਇੱਥੇ ਬਣ ਰਿਹਾ ਹੈ। ਸੋ ਇਸੇ ਦੇ ਉੱਤੇ ਹੋਰ ਵਧੇਰੀ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਜਗਵੰਤ ਸਿੰਘ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਜਗਵੰਤ ਜੀ, ਕਿਵੇਂ ਦੇਖਦੇ ਹੋ ਕਿ ਇਹ ਪੂਰਾ ਮਾਮਲਾ ਜੋ ਹੈ, ਪਹਿਲਾਂ ਤਾਂ ਪਟੀਸ਼ਨ ਪਾਈ ਗਈ ਸੀ ਰਘਬੀਰ ਸਿੰਘ ਹੋਣਾ ਦੇ ਵੱਲੋਂ, ਹੁਣ ਵਾਪਸ ਲੈ ਲਈ ਗਈ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਬਿਲਕੁਲ ਅਨੂ, ਦੱਸ ਦਈਏ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਨੌਂ ਤਰੀਕ ਨੂੰ ਪਟੀਸ਼ਨ ਪਾਈ ਸੀ। ਨੌਂ ਜੂਨ ਦੇ ਵੱਲੋਂ ਉਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਦਾਖਲ ਕੀਤੀ ਜਾਂਦੀ ਆ। ਪੂਰਾ ਮਾਮਲਾ ਕੀ ਹੈ, ਇੱਕ ਵਾਰ ਉਹ ਪੂਰਾ ਦੱਸ ਦਿੰਦੇ ਆ ਤਾਂ ਤੁਹਾਨੂੰ ਯਾਦ ਹੋਣਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਨੂੰ ਵੀ ਚੇਤੇ ਹੋਣਾ ਉਹ ਦੋ ਦਸੰਬਰ ਵਾਲਾ ਦਿਨ ਕਿ ਜਦੋਂ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜਦੋਂ ਅਕਾਲ ਤਖਤ ਦੇ ਜਥੇਦਾਰ ਸੀਗੇ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਤਮਾਮ ਆਗੂ ਸੀਗੇ, ਉਹਨਾਂ ਨੂੰ ਤਨਖਾਹ ਲਾਈਆਂ ਗਈਆਂ, ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਟੱਸਲਬਾਜ਼ੀ ਹੋਣੀ ਸ਼ੁਰੂ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਸੇਵਾਵਾਂ ਤੋਂ ਫਾਰਿਗ ਕਰ ਦਿੱਤਾ ਜਾਂਦਾ ਤੇ ਹਾਲਾਂਕਿ ਉਹ ਹੈੱਡ ਗ੍ਰੰਥੀ ਜਿਹੜੇ ਸੀਗੇ ਉਹ ਬਣੇ ਰਹੇ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਖਦਸ਼ਾ ਸੀਗਾ ਕਿ ਹੁਣ ਮੈਨੂੰ ਹੈੱਡ ਗ੍ਰੰਥੀ ਤੋਂ ਵੀ ਹਟਾਉਣਗੇ, ਕਿਉਂਕਿ ਜੇਕਰ ਹੈੱਡ ਗ੍ਰੰਥੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਬਹੁਤੇ ਲੋਕ ਕਹਿੰਦੇ ਨੇ ਕਿ ਉਹ SGPC ਦੇ ਮੁਲਾਜ਼ਮ ਨਹੀਂ ਹੁੰਦੇ, ਉਹਨਾਂ ਦਾ ਇੱਕ ਮਾਨ ਸਤਿਕਾਰ ਹੁੰਦਾ, ਹਾਲਾਂਕਿ ਇੱਕ ਉਹਨਾਂ ਨੂੰ ਮਾਨਤਾ ਬਣਦਾ ਮਾਨ ਸਤਿਕਾਰ ਜਿਹੜਾ ਮਾਨ ਭੱਤਾ ਉਹ ਜ਼ਰੂਰ ਦਿੱਤਾ ਜਾਂਦਾ ਹੈਗਾ।
ਹੂੰ
ਪਰ ਦੂਸਰੇ ਪਾਸੇ ਇੱਕ ਜਦੋਂ ਸਿੰਘ ਸਾਹਿਬਾਨ ਸਾਬਕਾ ਜਥੇਦਾਰ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਉਣ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਵਿੱਚ ਮਨਾਂ ਦੇ ਵਿੱਚ ਉਹਨਾਂ ਦੇ ਰੋਸ ਪਾਇਆ ਗਿਆ ਕਿ ਇੱਕ ਪਾਸੇ ਗਿਆਨੀ ਰਘਬੀਰ ਸਿੰਘ ਜਿਨ੍ਹਾਂ ਦਾ ਇੱਕ ਰੁਤਬਾ ਬਹੁਤ ਵੱਡਾ ਸੀਗਾ, ਖਾਸ ਤੌਰ ਤੇ ਜਦੋਂ ਦੋ ਤਰੀਕ ਵਾਲਾ ਫੈਸਲਾ ਉਹ ਲੈਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਤਬਾ ਸੀਗਾ ਕਿ ਉਹ ਇੰਨਾ ਵੱਡਾ ਸੀਗਾ ਕਿ ਪੂਰੀ ਸਿੱਖ ਸੰਗਤ ਹੈਗੀ ਆ ਉਹਨਾਂ ਦੇ ਪਿੱਠ ਪਿੱਛੇ ਖੜੀ ਹੈਗੀ ਆ।
ਹੂੰ
ਪਰ ਅਚਾਨਕ ਜਿਹੜੀ ਇਹ ਖਬਰ ਸਾਹਮਣੇ ਆਉਂਦੀ ਆ, ਹਾਲਾਂਕਿ ਪਟੀਸ਼ਨ ਨੌਂ ਤਰੀਕ ਨੂੰ ਪਾਈ ਜਾਂਦੀ ਆ, ਪਰ ਕੱਲ ਇਹ ਪਟੀਸ਼ਨ ਸਾਹਮਣੇ ਆਉਂਦੀ ਆ ਤੇ ਉਸ ਤੋਂ ਬਾਅਦ ਸਿੱਖ ਸੰਗਤ ਭਾਵੇਂ ਕੋਈ ਬੁੱਧੀਜੀਵੀ ਹੈਗਾ ਤੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਕਿ ਅਕਾਲ ਤਖਤ ਦੇ ਸਾਬਕਾ ਜਥੇਦਾਰ, ਜਿੱਥੇ ਅਕਾਲ ਤਖਤ ਜਿਹੜਾ ਸਿੱਖਾਂ ਦੇ ਲਈ ਸਭ ਤੋਂ ਸੁਪਰੀਮ ਹੈਗਾ, ਸਰਵਉੱਚ ਹੈਗਾ, ਦੂਸਰੇ ਪਾਸੇ ਦੁਨਿਆਵੀ ਅਦਾਲਤਾਂ, ਬੇਸ਼ੱਕ ਦੁਨਿਆਵੀ ਅਦਾਲਤਾਂ ਦਾ ਕਿਸੇ ਸਿੰਘ ਸਾਹਿਬਾਨ ਨੂੰ ਸੰਮਣ ਆ ਜੇ ਤਾਂ ਇੱਥੋਂ ਤੱਕ ਹੁੰਦਾ ਕਿ ਜਥੇਦਾਰ ਉਹ ਕਦੇ ਨਾ ਸੰਮਣ ਮੰਨਦੇ ਨੇ ਤੇ ਨਾ ਉਹ ਜਾਂਦੇ ਨੇ, ਪਰ ਸਾਬਕਾ ਜਥੇਦਾਰ ਉਹ ਖੁਦ ਚੱਲ ਕੇ ਗਏ ਨੇ ਹਾਈ ਕੋਰਟ।
ਹੂੰ ਹੂੰ ਜੀ। ਹੂੰ ਜੀ
ਤਾਂ ਇਸ ਨੂੰ ਲੈ ਕੇ ਜਿਹੜੀ ਬਹਿਸ ਜੀ ਛਿੜੀ ਹੋਈ ਸੀਗੀ, ਕਿਉਂਕਿ ਸਿੱਖ ਸੰਗਤ ਨੂੰ ਇਹ ਲੱਗਦਾ ਸੀਗਾ ਕਿ ਸਿੱਖ ਦਾ ਜਿਹੜਾ ਫਲਸਫਾ ਹੈਗਾ ਉਹ ਬਹੁਤ ਛੋਟਾ ਹੋ ਜਾਵੇਗਾ, ਕਿਉਂਕਿ ਅਕਾਲ ਤਖਤ ਦਾ ਸਾਬਕਾ ਜਥੇਦਾਰ ਹੋਣ, ਉਹਨਾਂ ਦਾ ਕੱਦ ਐਡਾ ਵੱਡਾ ਹੋਵੇ, ਮਹਿਜ਼ ਜਦੋਂ ਉਹ ਹੈੱਡ ਗ੍ਰੰਥੀ ਨੇ ਹੁਣ ਇਸ ਵਕਤ ਇੱਕ ਤਰ੍ਹਾਂ ਉਹ ਨੌਕਰੀ ਤੇ ਨੇ, ਆਪਣੀ ਨੌਕਰੀ ਬਚਾਉਣ ਦੇ ਲਈ ਉਹ ਹਾਈ ਕੋਰਟ ਗਏ ਨੇ, ਤਾਂ ਇੱਥੋਂ ਤੱਕ ਵੀ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਨੇ।
ਹੂੰ ਹੂੰ
ਪਰ ਜਿਸ ਤਰ੍ਹਾਂ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿਸ ਤਰ੍ਹਾਂ ਉਹਨਾਂ ਦਾ ਰੁਤਬਾ ਵੀ ਸੀਗਾ ਕਿ ਇੱਕ ਪਾਸੇ ਰੁਤਬਾ, ਇੱਕ ਪਾਸੇ ਵਿਰੋਧ, ਉਹਨਾਂ ਤਮਾਮ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਿਹੜੀ ਪਟੀਸ਼ਨ ਪਾਈ ਸੀਗੀ, ਜਿਸ ਤੇ ਕੱਲ ਸੁਣਵਾਈ ਹੋਣੀ ਸੀਗੀ, ਤਾਂ ਹੁਣ ਉਹ ਪਟੀਸ਼ਨ ਵਾਪਸ ਲੈ ਲਈ ਹੈ ਜੀ।
ਹੂੰ ਜੀ
ਅਨੂ
ਜੀ ਸੋ ਲੱਗਦਾ ਹੈ ਜਗਵੰਤ ਜੀ ਕਿ ਹੁਣ ਜੋ ਇਹਨਾਂ ਦੇ ਵੱਲੋਂ ਖਦਸ਼ਾ ਜ਼ਾਹਿਰ ਕੀਤਾ ਗਿਆ ਕਿ ਉਹਨਾਂ ਨੂੰ ਫਾਰਗ ਕਰ ਦਿੱਤਾ ਜਾਵੇਗਾ, ਤਾਂ ਉਸ ਚੀਜ਼ ਤੇ ਕੋਈ ਅਸਰ ਪਏਗਾ?
ਅਨੂ ਜੇਕਰ ਹੁਣ ਪਟੀਸ਼ਨ ਦੀ ਗੱਲ ਕੀਤੀ ਜਾਵੇ, ਹਾਲਾਂਕਿ ਜਿਵੇਂ ਇਹ ਹਾਈ ਕੋਰਟ ਪਹੁੰਚਦੇ ਨੇ, ਦਰਵਾਜ਼ਾ ਖੜਕਾਉਂਦੇ ਨੇ, ਪਰ ਇੱਕ ਵਾਰੀ ਮਸਲਾ ਜਿਹੜਾ ਉਹ ਸਾਹਮਣੇ ਆ ਚੁੱਕਿਆ, ਮੀਡੀਆ ਤੇ ਇੱਕ ਮਸਲਾ ਵੀ ਸਾਹਮਣੇ ਆ ਚੁੱਕਿਆ।
ਹੂੰ ਹੂੰ ਜੀ
ਬਾਕੀ ਜੇਕਰ ਇਹ ਅਧਿਕਾਰ ਖੇਤਰ SGPC ਦਾ ਹੈਗਾ, ਬਤੌਰ ਪੱਤਰਕਾਰ ਜੇ ਆਪਾਂ ਇਸ ਨੂੰ ਐਨਾਲਿਸਿਸ ਕਰੀਏ ਕਿ ਇਹਨਾਂ ਨੂੰ ਹਟਾਇਆ ਜਾ ਸਕਦਾ ਜਾਂ ਫਿਰ ਨਹੀਂ ਹਟਾਇਆ ਜਾ ਸਕਦਾ, ਪਹਿਲੀ ਗੱਲ ਇਹ ਅਧਿਕਾਰ ਖੇਤਰ SGPC ਦਾ ਹੈਗਾ, ਪਰ ਜਿਸ ਤਰ੍ਹਾਂ ਹੁਣ ਇਹ ਪਟੀਸ਼ਨ ਪਈ ਹੈਗੀ ਆ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਖਦਸ਼ੇ ਜਤਾਏ ਗਏ ਨੇ।
ਹੂੰ ਹੂੰ
ਜੇਕਰ ਬਾਕੀ ਕਹਿੰਦਾ ਦੂਸਰੇ ਪਾਸੇ SGPC ਹਟਾਉਣ ਦੀ ਕੋਸ਼ਿਸ਼ ਕਰਦੀ ਹੈਗੀ ਹੈ, ਪਰ ਕਿਤੇ ਨਾ ਕਿਤੇ ਸਿੱਖ ਸਮਾਜ ਵੀ ਗਿਆਨੀ ਰਘਬੀਰ ਸਿੰਘ ਦੇ ਨਾਲ ਖੜ ਸਕਦਾ ਕਿ ਜੇਕਰ ਉਹਨਾਂ ਦੇ ਖਦਸ਼ੇ ਸੀਗੇ ਤੇ ਉਹਨਾਂ ਨੂੰ ਵਾਕਈ ਹੀ ਕਿਤੇ ਨਾ ਕਿਤੇ ਇਸ ਚੀਜ਼ ਦਾ ਇਲਮ ਸੀਗਾ ਕਿ ਹਟਾਉਣਗੇ।
ਹੂੰ ਜੀ
ਪਰ ਗੱਲ ਇਹ ਵੀ ਹੈਗੀ ਆ ਕਿ ਦੋ ਦਸੰਬਰ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਦੀਆਂ ਜਥੇਦਾਰ ਦੀਆਂ ਸੇਵਾਵਾਂ ਤੋਂ ਫਾਰਗ ਕੀਤਾ ਜਾਂਦਾ ਹੈਗਾ, ਤਾਂ ਉਦੋਂ ਇਹਨਾਂ ਨੂੰ ਹੈੱਡ ਗ੍ਰੰਥੀ ਰੱਖਿਆ ਗਿਆ।
ਹੂੰ ਹੂੰ
ਹਾਲਾਂਕਿ ਲੰਮਾ ਸਮਾਂ ਹੋ ਗਿਆ ਉਸ ਗੱਲ ਨੂੰ, ਜੇ ਹਟਾਉਣਾ ਹੁੰਦਾ ਤਾਂ SGPC ਇਹ ਪਹਿਲਾਂ ਹਟਾ ਸਕਦੀ ਸੀਗੀ, ਪਰ ਇਹਨਾਂ ਦੇ ਜਿਹੜੀਆਂ ਸੇਵਾਵਾਂ ਨੇ ਬਤੌਰ ਹੈੱਡ ਗ੍ਰੰਥੀ ਦੀਆਂ ਤਾਂ ਉਹ ਹਜੇ ਚੱਲ ਰਹੀਆਂ ਨੇ।
ਜੀ
ਤਾਂ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ SGPC ਇਸ ਤਰ੍ਹਾਂ ਦਾ ਕੋਈ ਕਦਮ ਚੱਕੇਗੀ।
ਹੂੰ ਹੂੰ
ਬਾਕੀ ਇਹ ਅਧਿਕਾਰ ਖੇਤਰ SGPC ਦਾ ਹੈਗਾ, ਤਾਂ ਇਹੀ ਹੈਗਾ ਕਿ ਹਜੇ ਜਿਸ ਤਰ੍ਹਾਂ ਇਹ ਮਸਲਾ ਪੂਰਾ ਹਾਈਲਾਈਟ ਹੋ ਗਿਆ ਤਾਂ ਇਸ ਨੂੰ ਕਿੱਦਾਂ ਵਿਚਾਰਿਆ ਜਾਣਾ ਹੈਗਾ, ਕਿਉਂਕਿ ਹਜੇ ਗਿਆਨੀ ਰਘਬੀਰ ਸਿੰਘ ਉਹ ਖੁਦ ਮੀਡੀਆ ਸਾਹਮਣੇ ਉਹਨਾਂ ਦਾ ਆਉਣਾ ਬਾਕੀ ਹੈਗਾ, ਉਹਨਾਂ ਦਾ ਪੱਖ ਵੀ ਜਾਣਨਾ ਬਾਕੀ ਹੈਗਾ ਕਿ ਆਖਿਰਕਾਰ ਉਹਨਾਂ ਹਾਈ ਕੋਰਟ ਕਿਉਂ ਗਏ, ਕਿਉਂਕਿ ਇੱਕ ਇੰਨੀ ਵੱਡੀ ਤੁਸੀਂ ਪਦਵੀ ਤੇ ਰਹੇ ਹੋ, ਕਿਉਂਕਿ ਅਕਾਲ ਤਖਤ ਦੇ ਸਾਬਕਾ ਜਥੇਦਾਰ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਹੁੰਦਾ ਕਿ ਜੇਕਰ ਉਹਨਾਂ ਨੂੰ ਇਹ ਲੱਗਦਾ ਸੀਗਾ ਸ਼ਾਇਦ ਉਹ ਅਕਾਲ ਤਖਤ ਸਾਹਿਬ ਤੇ ਹੀ ਜਾ ਸਕਦੇ ਸੀਗੇ, ਕਿਉਂ ਉਹ ਦੁਨਿਆਵੀ ਅਦਾਲਤਾਂ ਤੇ ਗਏ?
ਹੂੰ ਹੂੰ
ਤਾਂ ਇਹ ਚੀਜ਼ਾਂ ਹੈਗੀਆਂ। ਤਾਂ SGPC ਜਿਹੜਾ ਫਿਲਹਾਲ ਆਪਾਂ ਕਹਿ ਸਕਦੇ ਕਿ ਇਸ ਤਰ੍ਹਾਂ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਦਮ ਚੁੱਕਦੀ ਹੋਈ ਨਜ਼ਰ ਨਹੀਂ ਆਵੇਗੀ।
ਹੂੰ
ਜੀ ਹਾਂ।
ਜੀ ਸੋ ਬਹੁਤ ਬਹੁਤ ਸ਼ੁਕਰੀਆ ਜਗਵੰਤ ਜੀ।
ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇੱਥੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸਿੱਖ ਸੰਗਤ ਦੇ ਵਿੱਚ ਜੋ ਹੈ ਰੋਸ ਸੀ ਇਸ ਚੀਜ਼ ਨੂੰ ਲੈ ਕੇ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜੋ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਰਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ, ਲੇਕਿਨ ਉਹ ਹੁਣ ਦੁਨਿਆਵੀ ਅਦਾਲਤ ਦੇ ਵਿੱਚ ਕਿਉਂ ਜਾ ਰਹੇ ਨੇ? ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜੋ ਹੈ ਉੱਠਿਆ ਤੇ ਜਿਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਕਿ ਸ਼ਾਇਦ ਇਹ ਫੈਸਲਾ ਫਿਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਲਿਆ ਕਿ ਹੁਣ ਉਹ ਇਹ ਪਟੀਸ਼ਨ ਜੋ ਹੈ ਵਾਪਸ ਲੈਣਗੇ। ਸੋ ਪਟੀਸ਼ਨ ਜੋ ਹੈ ਇੱਥੇ ਜੋ SGPC ਦੇ ਖਿਲਾਫ ਪਾਈ ਗਈ ਸੀਗੀ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ, ਉਹ ਵਾਪਸ ਲੈ ਲਈ ਗਈ ਹੈ। ਤਮਾਮ ਉਹ ਗੱਲਬਾਤ ਜਿਹੜੀ ਹੈ ਤੁਸੀਂ ਸੁਣੀ ਕਿ ਜੋ ਵੀ ਚਰਚਾ ਚੱਲ ਰਹੀ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਸਾਰਾ ਮਾਮਲਾ ਹੋਇਆ ਹੈ, ਸੋ ਉਹ ਤੁਸੀਂ ਵੇਖਿਆ। ਤੇ ਹੁਣ ਅੱਗੇ ਗਿਆਨੀ ਰਘਬੀਰ ਕੀਤਾ ਸੀਗਾ ਕਿ SGPC ਜੋ ਹੈ ਉਹਨਾਂ ਨੂੰ Darbar Sahib ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਫਾਰਗ ਕਰਨ ਜਾ ਰਹੀ ਹੈ, ਤਾਂ ਇਸ ਦਾ ਖਦਸ਼ਾ ਉਹਨਾਂ ਦੇ ਵੱਲੋਂ ਜ਼ਾਹਿਰ ਕੀਤਾ ਗਿਆ ਸੀਗਾ ਤੇ ਇਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਉਹਨਾਂ ਨੇ ਫਿਰ SGPC ਖਿਲਾਫ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀਗੀ। ਭਲਕੇ ਇੱਕ ਜੁਲਾਈ ਨੂੰ ਇਸ ਪਟੀਸ਼ਨ ਦੀ ਸੁਣਵਾਈ ਹੋਣੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਹੁਣ ਦੱਸੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ ਇਹ ਪਟੀਸ਼ਨ ਹੁਣ ਵਾਪਸ ਲੈ ਲਈ ਗਈ ਹੈ। ਤਾਂ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਆਖਿਰਕਾਰ ਇਹ ਪਟੀਸ਼ਨ ਪਹਿਲਾਂ ਤਾਂ ਪਾਈ ਗਈ ਤਾਂ ਹੁਣ ਵਾਪਸ ਕਿਉਂ ਲਈ ਗਈ, ਕੀ ਆਖਿਰਕਾਰ ਹੁਣ ਕੀ ਵਜ੍ਹਾ ਬਣੀ ਹੈ ਕਿ ਇਹ ਪਟੀਸ਼ਨ ਵਾਪਸ ਲੈ ਲਈ ਗਈ ਹੈ? ਸੋ ਵੱਖ-ਵੱਖ ਸਵਾਲ ਜੋ ਹੈ ਉੱਠਣੇ ਸ਼ੁਰੂ ਹੋ ਚੁੱਕੇ ਨੇ, ਲੇਕਿਨ ਦੱਸਦੇ ਕਿ ਇਹ ਵੱਡੀ ਖਬਰ ਜੋ ਹੈ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਜੋ ਹੈ ਇੱਥੇ ਕੀਤਾ ਗਿਆ ਸੀਗਾ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਵੱਲੋਂ, ਲੇਕਿਨ ਹੁਣ ਜੋ ਹੈ ਇੱਥੇ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੋ SGPC ਦੇ ਖਿਲਾਫ ਪਟੀਸ਼ਨ ਪਾਈ ਗਈ ਸੀਗੀ, ਜਿਸ ਦੀ ਭਲਕੇ ਸੁਣਵਾਈ ਵੀ ਹੋਣੀ ਸੀਗੀ, ਲੇਕਿਨ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਜੋ ਹੈ ਇੱਥੇ ਉਹ ਆਪਣੀ ਪਟੀਸ਼ਨ ਨੂੰ ਵਾਪਸ ਲੈ ਲਿਆ ਗਿਆ ਹੈ। ਸੋ ਕੀ ਕਾਰਨ ਬਣਿਆ, ਕੀ ਕੁਝ ਕਾਰਵਾਈ ਹੋਈ ਹੈ, ਕੀ ਇਸ ਦੇ ਪਿੱਛੇ ਕੋਈ ਚਰਚਾ ਹੋਈ ਹੈ, ਉਹ ਜੋ ਹੈ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਕੁਝ ਇੱਥੇ ਬਣ ਰਿਹਾ ਹੈ। ਸੋ ਇਸੇ ਦੇ ਉੱਤੇ ਹੋਰ ਵਧੇਰੀ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਜਗਵੰਤ ਸਿੰਘ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਜਗਵੰਤ ਜੀ, ਕਿਵੇਂ ਦੇਖਦੇ ਹੋ ਕਿ ਇਹ ਪੂਰਾ ਮਾਮਲਾ ਜੋ ਹੈ, ਪਹਿਲਾਂ ਤਾਂ ਪਟੀਸ਼ਨ ਪਾਈ ਗਈ ਸੀ ਰਘਬੀਰ ਸਿੰਘ ਹੋਣਾ ਦੇ ਵੱਲੋਂ, ਹੁਣ ਵਾਪਸ ਲੈ ਲਈ ਗਈ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਬਿਲਕੁਲ ਅਨੂ, ਦੱਸ ਦਈਏ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਨੌਂ ਤਰੀਕ ਨੂੰ ਪਟੀਸ਼ਨ ਪਾਈ ਸੀ, ਨੌਂ ਜੂਨ ਦੇ ਵੱਲੋਂ ਉਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਦਾਖਲ ਕੀਤੀ ਜਾਂਦੀ ਆ। ਪੂਰਾ ਮਾਮਲਾ ਕੀ ਇੱਕ ਵਾਰ ਉਹ ਪੂਰਾ ਦੱਸ ਦਿੰਦੇ ਆ, ਤਾਂ ਤੁਹਾਨੂੰ ਯਾਦ ਹੋਣਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਨੂੰ ਵੀ ਚੇਤੇ ਹੋਣਾ ਉਹ ਦੋ ਦਸੰਬਰ ਵਾਲਾ ਦਿਨ ਕਿ ਜਦੋਂ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜਦੋਂ ਅਕਾਲ ਤਖਤ ਦੇ ਜਥੇਦਾਰ ਸੀਗੇ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਤਮਾਮ ਆਗੂ ਸੀਗੇ, ਉਹਨਾਂ ਨੂੰ ਤਨਖਾਹ ਲਾਈਆਂ ਗਈਆਂ, ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਟੱਸਲਬਾਜ਼ੀ ਹੋਣੀ ਸ਼ੁਰੂ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਸੇਵਾਵਾਂ ਤੋਂ ਫਾਰਿਗ ਕਰ ਦਿੱਤਾ ਜਾਂਦਾ ਤੇ ਹਾਲਾਂਕਿ ਉਹ ਹੈੱਡ ਗ੍ਰੰਥੀ ਜਿਹੜੇ ਸੀਗੇ ਉਹ ਬਣੇ ਰਹੇ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਖਦਸ਼ਾ ਸੀਗਾ ਕਿ ਹੁਣ ਮੈਨੂੰ ਹੈੱਡ ਗ੍ਰੰਥੀ ਤੋਂ ਵੀ ਹਟਾਉਣਗੇ, ਕਿਉਂਕਿ ਜੇਕਰ ਹੈੱਡ ਗ੍ਰੰਥੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਬਹੁਤੇ ਲੋਕ ਕਹਿੰਦੇ ਨੇ ਕਿ ਉਹ SGPC ਦੇ ਮੁਲਾਜ਼ਮ ਨਹੀਂ ਹੁੰਦੇ, ਉਹਨਾਂ ਦਾ ਇੱਕ ਮਾਨ ਸਤਿਕਾਰ ਹੁੰਦਾ।
ਹੂੰ
ਹਾਲਾਂਕਿ ਇੱਕ ਉਹਨਾਂ ਨੂੰ ਮਾਨਤਾ ਬਣਦਾ ਮਾਨ ਸਤਿਕਾਰ ਜਿਹੜਾ ਮਾਨ ਭੱਤਾ ਉਹ ਜ਼ਰੂਰ ਦਿੱਤਾ ਜਾਂਦਾ ਹੈਗਾ। ਪਰ ਦੂਸਰੇ ਪਾਸੇ ਇੱਕ ਜਦੋਂ ਸਿੰਘ ਸਾਹਿਬਾਨ ਸਾਬਕਾ ਜਥੇਦਾਰ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਉਣ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਵਿੱਚ ਮਨਾਂ ਦੇ ਵਿੱਚ ਉਹਨਾਂ ਦੇ ਰੋਸ ਪਾਇਆ ਗਿਆ ਕਿ ਇੱਕ ਪਾਸੇ ਗਿਆਨੀ ਰਘਬੀਰ ਸਿੰਘ ਜਿਨ੍ਹਾਂ ਦਾ ਇੱਕ ਰੁਤਬਾ ਬਹੁਤ ਵੱਡਾ ਸੀਗਾ, ਖਾਸ ਤੌਰ ਤੇ ਜਦੋਂ ਦੋ ਤਰੀਕ ਵਾਲਾ ਫੈਸਲਾ ਉਹ ਲੈਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਰੁਤਬਾ ਸੀਗਾ ਕਿ ਉਹ ਇੰਨਾ ਵੱਡਾ ਸੀਗਾ ਕਿ ਪੂਰੀ ਸਿੱਖ ਸੰਗਤ ਹੈਗੀ ਆ ਉਹਨਾਂ ਦੇ ਪਿੱਠ ਪਿੱਛੇ ਖੜੀ ਹੈਗੀ ਆ।
ਹੂੰ
ਪਰ ਅਚਾਨਕ ਜਿਹੜੀ ਇਹ ਖਬਰ ਸਾਹਮਣੇ ਆਉਂਦੀ ਆ, ਹਾਲਾਂਕਿ ਪਟੀਸ਼ਨ ਨੌਂ ਤਰੀਕ ਨੂੰ ਪਾਈ ਜਾਂਦੀ ਆ, ਪਰ ਕੱਲ ਇਹ ਪਟੀਸ਼ਨ ਸਾਹਮਣੇ ਆਉਂਦੀ ਆ ਤੇ ਉਸ ਤੋਂ ਬਾਅਦ ਸਿੱਖ ਸੰਗਤ ਭਾਵੇਂ ਕੋਈ ਬੁੱਧੀਜੀਵੀ ਹੈਗੇ ਤੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ।
ਹੂੰ।